ਹੁਣ ਚੰਡੀਗੜ੍ਹ ਨੇ ਇੱਕ ਹੋਰ ਵੱਡਾ ਦਾਅ ਜਿਹੜਾ ਉਹ ਖੇਡਿਆ, ਜਿੱਥੇ ਕਿਹਾ ਗਿਆ ਕਿ ਹੁਣ ਕਿਸੇ ਵੀ ਤਰੀਕੇ ਦੀ ਭਰਤੀ, ਕੋਈ ਵੀ ਟਰਾਂਸਫਰ ਚੰਡੀਗੜ੍ਹ ਪ੍ਰਸ਼ਾਸਨ ਦੇ ਹੁਕਮਾਂ ਤੋਂ ਬਿਨਾਂ ਨਹੀਂ ਹੋ ਸਕਦੀ। ਇਸ ਦਾ ਮਤਲਬ ਹੈ ਕਿ ਪੰਜਾਬ ਦਾ ਲਗਭਗ ਹੱਕ ਇਸ ਚੀਜ਼ ਦੇ ਵਿੱਚੋਂ ਪਾਸੇ ਕਰ ਦਿੱਤਾ ਹੈ।
ਪੰਜਾਬ ਦੀ ਦੁਖਦੀ ਰਗ ਤੇ ਹੱਥ ਰੱਖਣ ਵਾਲੀ ਗੱਲ ਹੈ। ਕਿਸ ਕਦਰ ਦੇਖਦੇ ਹੀ ਦੇਖਦੇ ਚੰਡੀਗੜ੍ਹ ਪੰਜਾਬ ਦੇ ਹੱਥੋਂ ਕਿਰ ਗਿਆ, ਯਾਨੀ ਪੰਜਾਬ ਪੂਰੀ ਤਰ੍ਹਾਂ ਪ੍ਰਸ਼ਾਸਕੀ ਖੇਤਰ ਚੋਂ ਬਾਹਰ ਹੋ ਗਿਆ। ਜੇ ਪੰਜਾਬ ਪ੍ਰਸ਼ਾਸਕੀ ਖੇਤਰ ਚੋਂ ਬਾਹਰ ਹੋ ਗਿਆ, ਇਹਦਾ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦੇ ਹੱਥੋਂ ਚੰਡੀਗੜ੍ਹ ਪੂਰੀ ਤਰ੍ਹਾਂ ਕਿਰ ਗਿਆ। ਜਾਂ ਸਤਾਈ ਦੀ ਵਿਧਾਨ ਸਭਾ 'ਚ ਕੁਰਸੀ ਕਿਵੇਂ ਬਚਾਉਣੀ ਹੈ, ਉਹਦੇ ਲਈ ਤਾਂ ਗੱਲ ਹੋ ਸਕਦੀ ਹੈ।
ਹੂੰ ਕਿ ਲੁਧਿਆਣਾ ਦੇ ਹਾਲਾਤ ਨੇ ਜਿਹੜੇ ਉਹ ਖਰਾਬ ਹੋ ਰਹੇ ਨੇ, ਕਿਉਂਕਿ ਸਤਲੁਜ ਤੇ ਬਣਿਆ ਜਿਹੜਾ ਇੱਕ ਡੈਮ ਹੈ ਉਹ ਅੱਧੇ ਤੋਂ ਜ਼ਿਆਦਾ ਰੁੜ ਚੁੱਕਿਆ ਹੈ। ਐਨਡੀਆਰਐਫ ਪਹੁੰਚ ਚੁੱਕੀ ਹੈ। ਸੁਪਰੀਮ ਕੋਰਟ ਨੇ ਆਰਡਰ ਦਿੱਤੇ ਨੇ ਕਿ ਸਾਨੂੰ ਜਵਾਬ ਦਿੱਤਾ ਜਾਏ ਕਿ ਹੜ੍ਹ ਜਿਹੜੇ ਆਏ ਨੇ ਉਹਦੇ ਪਿੱਛੇ ਕੀ ਕਾਰਨ ਹੈ, ਕੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਮਨੁੱਖਾਂ ਵੱਲੋਂ ਕੀਤੀਆਂ ਗਈਆਂ ਨੇ।
ਕਿਤੇ ਪੁਲਿਸ ਘੁੰਮ ਰਹੀ ਹੈ, ਉਹ ਦੂਜਾ ਪ੍ਰਸ਼ਾਸਨ ਲੱਗਿਆ ਹੋਇਆ। ਸੋ ਸਾਰਾ ਪ੍ਰਸ਼ਾਸਨ ਦਾ ਇਸ ਵੇਲੇ ਜੂਝ ਰਿਹਾ ਕਿ ਕਿਸ ਤਰ੍ਹਾਂ ਪੰਜਾਬ ਨੂੰ ਹੜ੍ਹ ਤੋਂ ਬਚਾਇਆ ਜਾ ਸਕਦਾ। ਪਰ ਸਵਾਲ ਤਾਂ ਪੰਜਾਬ ਨੂੰ ਬਚਾਉਣ ਦਾ ਜੋ ਵੱਡਾ ਸੰਕਟ ਹੈ, ਉਹਨਾਂ ਦੇ ਪਸ਼ੂ ਮਰ ਰਹੇ ਹੈ, ਭੁੱਖਮਰੀ ਪਈ ਵੀ ਹੈ, ਉਹਨਾਂ ਨੂੰ ਕਿਸ਼ਤੀਆਂ ਨਹੀਂ ਮਿਲ ਰਹੀਆਂ, ਉਹਨਾਂ ਦਾ ਬਚਾਅ ਦਾ ਸਾਧਨ ਕੋਈ ਨਹੀਂ, ਉਹਨਾਂ ਲਈ ਇਲਾਜ ਦੀ ਦਿੱਕਤ ਹੈ, ਉਹਨਾਂ ਦੇ ਕੱਪੜਿਆਂ ਦੀ ਦਿੱਕਤ ਹੈ, ਉਹਨਾਂ ਲਈ ਬਹੁਤ ਵੱਡੀਆਂ ਪ੍ਰੋਬਲਮ ਹੈ ਜਿਹੜੀਆਂ। ਜਦੋਂ ਆਪਣੇ ਘਰਾਂ ਨੂੰ ਪਰਤਣਗੇ ਤਾਂ ਭੁੱਬਾਂ ਮਾਰ ਕੇ ਰੋਣਗੇ, ਕਿਉਂਕਿ ਘਰ ਤਾਂ ਉਹਨਾਂ ਦੇ ਹੈ ਹੀ ਕੋਈ ਨਹੀਂ, ਘਰ ਢਹਿ ਗਏ ਹੈ।
ਹੂੰ ਬਿਲਕੁਲ।
ਇਹ ਅੰਦਾਜ਼ੇ ਦਾ ਅਹਿਸਾਸ ਕਿਧਰੇ ਕੇਂਦਰ ਨੂੰ ਹੋਣਾ ਚਾਹੀਦਾ ਕਿ ਪੰਜਾਬ ਨੂੰ ਫੌਰੀ ਮਦਦ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਹੱਕ ਹੈ, ਇਹ ਸੁਣਦਿਆਂ ਬਹੁਤ ਦਹਾਕੇ ਲੰਘ ਗਏ। ਕੇਂਦਰ ਸਰਕਾਰ ਦੀਆਂ ਕਈ ਅਜਿਹੀਆਂ ਕੋਸ਼ਿਸ਼ਾਂ ਰਹੀਆਂ ਜਿਸ ਦੇ ਵਿੱਚ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਗਈ। ਕਈਆਂ ਦੇ ਵਿੱਚ ਉਹ ਸਫਲ ਵੀ ਹੋਏ ਤੇ ਕਈਆਂ ਦੇ ਵਿੱਚ ਪੰਜਾਬੀਆਂ ਨੇ ਸਫਲ ਨਹੀਂ ਵੀ ਹੋਣ ਦਿੱਤਾ। ਪਰ ਹੁਣ ਚੰਡੀਗੜ੍ਹ ਨੇ ਇੱਕ ਹੋਰ ਵੱਡਾ ਦਾਅ ਜਿਹੜਾ ਉਹ ਖੇਡਿਆ, ਜਿੱਥੇ ਕਿਹਾ ਗਿਆ ਕਿ ਹੁਣ ਕਿਸੇ ਵੀ ਤਰੀਕੇ ਦੀ ਭਰਤੀ, ਕੋਈ ਵੀ ਟਰਾਂਸਫਰ ਚੰਡੀਗੜ੍ਹ ਪ੍ਰਸ਼ਾਸਨ ਦੇ ਹੁਕਮਾਂ ਤੋਂ ਬਿਨਾਂ ਨਹੀਂ ਹੋ ਸਕਦੀ। ਇਸ ਦਾ ਮਤਲਬ ਹੈ ਕਿ ਪੰਜਾਬ ਦਾ ਲਗਭਗ ਹੱਕ ਇਸ ਚੀਜ਼ ਦੇ ਵਿੱਚੋਂ ਪਾਸੇ ਕਰ ਦਿੱਤਾ ਹੈ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਹੈ ਜਿਹੜੀ ਉਹ ਸ਼ਿਵਰਾਜ ਚੌਹਾਨ ਦੀ ਪੰਜਾਬ ਫੇਰੀ ਨੂੰ ਲੈ ਕੇ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਉਮੀਦਾਂ ਜਿਹੜੀਆਂ ਹੁਣ ਰੱਖੀਆਂ ਜਾ ਰਹੀਆਂ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਭਰਾ ਮਿਹਰਬਾਨੀ, ਧੰਨਵਾਦ ਤੁਹਾਡਾ। ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਲਓ ਸਵਾਲ ਆਪਾਂ ਹਾਜ਼ਰ ਹਾਂ ਹਮੇਸ਼ਾ ਦੀ ਤਰ੍ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਨਵੇਂ ਨਿਯਮ ਤਿਆਰ ਕੀਤੇ ਨੇ, ਨਵੇਂ ਨਿਯਮਾਂ ਦੇ ਮੁਤਾਬਕ ਭਰਤੀਆਂ ਦਾ, ਬਦਲੀਆਂ ਦਾ ਸਾਰਾ ਲੇਖਾ ਜੋਖਾ ਆਪਣੇ ਹੱਥ 'ਚ ਲੈ ਲਿਆ। ਹੁਣ ਪੰਜਾਬ ਵੀ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ। ਕਹਿੰਦੇ ਕਿ ਚੰਡੀਗੜ੍ਹ 'ਚ ਹੁਣ ਪੰਜਾਬ ਦੀ ਇਸ ਮਾਮਲੇ 'ਚ ਨਹੀਂ ਚੱਲਣੀ। ਕਿਵੇਂ ਦੇਖਦੇ ਹੋ ਮਸਲੇ ਨੂੰ?
ਹਾਂ ਭਰਾ, ਮਸਲਾ ਕਾਹਦਾ, ਮੈਂ ਕਹਾਂਗਾ ਕਿ ਪੰਜਾਬ ਦੀ ਦੁਖਦੀ ਰਗ ਤੇ ਹੱਥ ਰੱਖਣ ਵਾਲੀ ਗੱਲ ਹੈ। ਕਿਸ ਕਦਰ ਦੇਖਦੇ ਹੀ ਦੇਖਦੇ ਚੰਡੀਗੜ੍ਹ ਪੰਜਾਬ ਦੇ ਹੱਥੋਂ ਫਿਰ ਗਿਆ।
ਹੂੰ
ਜੋ ਹੁਣ ਫੈਸਲਾ ਲਿਆ ਪ੍ਰਸ਼ਾਸਨ ਨੇ ਕਿ ਚੰਡੀਗੜ੍ਹ ਨਾਲ ਸੰਬੰਧਿਤ ਜਿਹੜੀਆਂ ਮੁਲਾਜ਼ਮਾਂ ਦੀਆਂ ਭਰਤੀਆਂ ਉਹ ਪ੍ਰਸ਼ਾਸਨਿਕ ਫੈਸਲਾ ਕਰੇਗਾ, ਤਬਾਦਲੇ ਪ੍ਰਸ਼ਾਸਨ ਕਰੇਗਾ, ਡੈਪੂਟੇਸ਼ਨ ਤੇ ਕਿਸ ਨੇ ਲੈਣਾ ਹੈ, ਕਿਸ ਨੇ ਆਉਣਾ ਹੈ, ਕਿਸ ਨੇ ਨਹੀਂ ਆਉਣਾ, ਉਹਦਾ ਫੈਸਲਾ ਵੀ ਪ੍ਰਸ਼ਾਸਨ ਕਰੇਗਾ।
ਜੀ
ਯਾਨੀ ਪੰਜਾਬ ਪੂਰੀ ਤਰ੍ਹਾਂ ਪ੍ਰਸ਼ਾਸਕੀ ਖੇਤਰ ਚੋਂ ਬਾਹਰ ਹੋ ਗਿਆ। ਜੇ ਪੰਜਾਬ ਪ੍ਰਸ਼ਾਸਕੀ ਖੇਤਰ ਚੋਂ ਬਾਹਰ ਹੋ ਗਿਆ ਤਾਂ ਪੰਜਾਬ ਦੇ ਪੱਲੇ ਪਿਆ ਕਿ ਪੰਜਾਬ ਲੱਗਦਾ ਹੈ ਕਿ ਹੁਣ ਚੰਡੀਗੜ੍ਹ ਪੰਜਾਬ ਦਾ ਨਹੀਂ ਰਿਹਾ, ਪੰਜਾਬ ਚੰਡੀਗੜ੍ਹ ਦਾ ਮਹਿਮਾਨ ਹੈ। ਕਿਵੇਂ? ਕਿਉਂਕਿ ਸਿਵਲ ਸਕੱਤਰੇਤ ਇੱਥੇ ਹੈ, ਮੁੱਖ ਮੰਤਰੀ ਦੀਆਂ ਕੋਠੀਆਂ, ਮੰਤਰੀਆਂ ਦੀਆਂ ਕੋਠੀਆਂ, ਐਮ ਐਲ ਏ, ਵਿਧਾਨ ਸਭਾ, ਸਾਰਾ ਕੁਝ ਇੱਥੇ ਹੈ। ਜਾਣੀ ਤੁਹਾਨੂੰ ਆਪੋ ਆਪਣੇ ਜਿਹੜੇ ਅਦਾਰੇ ਹੈ, ਆਪਣਾ ਆਪਣੇ ਖੇਤਰ ਹੈ, ਉੱਥੋਂ ਤੱਕ ਸੀਮਿਤ ਕਰ ਦਿੱਤਾ ਗਿਆ। ਚੰਡੀਗੜ੍ਹ ਵੱਲ ਕਹਿੰਦੇ ਅੱਖ ਨਾ ਕਰੋ, ਚੰਡੀਗੜ੍ਹ ਵੱਲ ਦੇਖਣ ਦਾ ਤੁਹਾਡਾ ਕੋਈ ਅਧਿਕਾਰ ਨਹੀਂ, ਕੀ ਫੈਸਲੇ ਹੋਣੇ, ਕੀ ਨਹੀਂ ਲੈਣੇ, ਇਹ ਸਾਰਾ ਕੁਝ ਚੰਡੀਗੜ੍ਹ ਤੇ। ਦੇਖੋ, ਯਾਦ ਤਾਂ ਉਹ ਗੱਲਾਂ ਵੀ ਆਉਂਦੀਆਂ ਕਿ ਕਿਸੇ ਵੇਲੇ ਕਿਸ ਤਰ੍ਹਾਂ ਪੰਜਾਬੀਆਂ ਨੇ ਲੜਾਈ ਲੜੀ। ਮੈਂ ਜਾਣਦਾ ਕਿ ਕਿਸ ਤਰ੍ਹਾਂ ਵੱਡੇ ਵੱਡੇ ਜਲੂਸ ਪੰਜਾਬ 'ਚ ਕੱਢੇ ਗਏ, ਮੁਜ਼ਾਹਰੇ ਹੋਏ, ਚੰਡੀਗੜ੍ਹ ਪੰਜਾਬ ਦਾ ਖਿੜਿਆ ਫੁੱਲ ਗੁਲਾਬ ਦਾ। ਅੱਜ ਵੀ ਜਿਹੜੇ ਹੈਗੇ ਆ, ਜਿਹੜੀ ਉਸ ਪੀੜ੍ਹੀ ਦੇ ਲੋਕ ਹੋਣਗੇ, ਉਹਨਾਂ ਦੇ ਕੰਨਾਂ 'ਚ ਇਹ ਗੱਲ ਗੂੰਜਦੀ ਹੋਏਗੀ ਕਿਸ ਕਦਰ ਜੈਕਾਰੇ ਛੱਡ ਕੇ ਚੰਡੀਗੜ੍ਹ ਵੱਲ ਆਉਂਦੇ ਰਹੇ, ਗ੍ਰਿਫਤਾਰੀਆਂ ਆਉਂਦੀਆਂ ਰਹੀਆਂ, ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ। ਪਹਿਲਾਂ ਹੋਇਆ ਕਿ ਚੰਡੀਗੜ੍ਹ ਰਾਜਧਾਨੀ ਦੀ ਗੱਲ ਹੋਈ ਕਿ ਰਾਜਧਾਨੀ ਚੰਡੀਗੜ੍ਹ, ਜਾਣੀ ਮੈਂ ਤਾਂ ਕਹਾਂਗਾ ਕਿ ਦੁਨੀਆ ਦੀ ਆਪਣੇ ਆਪ 'ਚ ਇੱਕ ਮਿਸਾਲ ਹੋਏਗੀ। ਪੰਜਾਬ ਵਰਗਾ ਸੂਬਾ ਜਿਹੜਾ ਇਤਿਹਾਸਕ ਤੌਰ ਤੇ, ਮੈਂ ਇਸ ਕਰਕੇ ਦੁਨੀਆ ਦੀ ਗੱਲ ਕਰਦਾ ਕਿ ਇਤਿਹਾਸਕ ਤੌਰ ਤੇ ਸੂਬੇ ਦਾ ਨਾਮ ਸਦੀਆਂ ਤੋਂ ਇੱਕ ਜਾਣਿਆ ਜਾਂਦਾ ਨਾਂ ਹੈ। ਪੰਜਾਬ ਕਿਸ ਕਦਰ ਜਾਣੀ ਜਿੱਦਾਂ ਭਾਰਤ ਦੀ ਪਹਿਚਾਣ ਹੈ, ਇਸ ਤਰ੍ਹਾਂ ਪੰਜਾਬ ਦੀ ਇੱਕ ਪਹਿਚਾਣ ਹੈ।
ਉਹ ਸੂਬੇ ਦੀ ਰਾਜਧਾਨੀ ਕੋਈ ਨਹੀਂ।
ਜੀ।
ਕਦੇ ਲਾਹੌਰ ਰਾਜਧਾਨੀ ਹੁੰਦੀ ਸੀ, ਉਹ ਖੋਹ ਲਈ ਗਈ, ਸ਼ਿਮਲੇ ਕੋਈ ਦੇਰ ਲਈ ਟਿਕਿਆ, ਫਿਰ ਇੱਥੇ ਆ ਕੇ ਚੰਡੀਗੜ੍ਹ ਬਣਿਆ, ਚੰਡੀਗੜ੍ਹ 'ਚ ਰਾਜਧਾਨੀ ਬਣੀ।
ਹੂੰ
ਤੇ ਹੁਣ ਚੰਡੀਗੜ੍ਹ ਵੀ ਅਧਿਕਾਰ ਕੋਈ ਨਹੀਂ ਹੈ, ਰਾਜਧਾਨੀ ਰਹਿ ਗਈ। ਤੇ ਹੁਣ ਜਿਹੜਾ ਫੈਸਲਾ ਲਿਆ ਗਿਆ, ਇਹਦੇ ਤੋਂ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦੇ ਹੱਥੋਂ ਚੰਡੀਗੜ੍ਹ ਪੂਰੀ ਤਰ੍ਹਾਂ ਕਿਰ ਗਿਆ। ਹੁਣ ਜਿਹੜੇ ਚੰਡੀਗੜ੍ਹ ਦੇ ਰਖਵਾਲੇ ਆ, ਆਪਾਂ ਉਹਨਾਂ ਦੀ ਗੱਲ ਵੀ ਜ਼ਰੂਰ ਕਰ ਲਈਏ।
ਜੀ
akalidal ਜਿਹਨੇ ਵੱਡੇ ਵੱਡੇ ਮੋਰਚੇ ਲਾਏ ਚੰਡੀਗੜ੍ਹ ਦੀ ਖਾਤਰ, ਪੰਜਾਬ ਦੇ ਹੱਕਾਂ ਦੀ ਖਾਤਰ, ਖੈਰ ਕਿੱਧਰ ਗਏ ਮੋਰਚੇ, ਕਿੱਧਰ ਗਏ ਉਹ ਆਗੂ ਜਿਹੜੇ ਲੜਾਈਆਂ ਲੜਦੇ ਰਹੇ, ਜਿਨ੍ਹਾਂ ਨੇ ਮੋਰਚੇ ਲਾਏ ਤੇ ਜੇਲ੍ਹਾਂ ਕੱਟੀਆਂ। ਅੱਜ akalidal ਸਿਰਫ ਮਹਿਜ਼ ਬਿਆਨ ਦੇਣ ਜੋਗਾ ਹੀ ਰਹਿ ਗਿਆ।
ਬਿਲਕੁਲ।
ਕੀ ਕਹਿ ਰਿਹਾ akalidal? ਕਿ ਪੰਜਾਬ ਨਾਲ ਧੱਕਾ ਹੋ ਰਿਹਾ, ਇਹ ਕਹਿ ਰਿਹਾ akalidal. ਕੱਲਾ akalidal ਨਹੀਂ, ਦੂਜੇ ਵੀ ਆਖ ਰਹੇ ਆ। congress ਵੀ, congress ਦੇ rajawarring, ਉਹ ਵੀ ਕਹਿ ਰਹੇ ਕਿ ਪੰਜਾਬ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ।
ਹੂੰ
ਆਪ ਵਾਲੇ, ਕਿਉਂਕਿ ਆਪ ਵਾਲਿਆਂ ਦੀ ਸਰਕਾਰ ਆ ਪੰਜਾਬ 'ਚ, ਆਪ ਵਾਲੇ ਵੀ ਇਹੀ ਗੱਲ ਕਹਿ ਰਹੇ ਆ। ਜਾਣੀ ਦਰਸ਼ਕ ਸਾਡੇ ਚੈਨਲ ਦੀ ਇਸ ਗੱਲ ਨੂੰ ਚੇਤੇ ਰੱਖਣਗੇ ਕਿ ਇਸ ਬਿਆਨਬਾਜ਼ੀ ਤੋਂ ਇਲਾਵਾ ਜੋ ਕੁਝ ਚੰਡੀਗੜ੍ਹ ਬਾਰੇ ਪੰਜਾਬ ਨਾਲ ਹੋ ਗਿਆ, ਇਹ ਤੋਂ ਅੱਗੇ ਇੱਕ ਕਦਮ ਵੀ ਕੋਈ ਅੱਗੇ ਨਹੀਂ ਜਾਏਗਾ, ਕੋਈ ਵੀ ਪੋਲੀਟੀਕਲ ਪਾਰਟੀ।
ਜੀ।
ਉਹ ਸਮਾਂ ਹੀ ਖਤਮ ਹੋ ਗਿਆ ਜਦੋਂ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜੀ ਜਾਂਦੀ ਸੀ। ਹੁਣ ਤਾਂ ਲੜਾਈ ਜਨਾਬ ਕੁਰਸੀ ਦੀ ਲੜੀ ਜਾਂਦੀ ਹੈ। ਕੁਰਸੀ ਕਿਵੇਂ ਕਾਇਮ ਰੱਖਣੀ ਹੈ ਜਾਂ ਸਤਾਈ ਦੀ ਵਿਧਾਨ ਸਭਾ 'ਚ ਕੁਰਸੀ ਕਿਵੇਂ ਬਚਾਉਣੀ ਹੈ, ਉਹਦੇ ਲਈ ਤਾਂ ਗੱਲ ਹੋ ਸਕਦੀ ਹੈ।
ਹੂੰ ਬਿਲਕੁਲ।
ਮੈਂ ਬੀਇੰਗ ਏ ਜਰਨਲਿਸਟ ਲੰਬੇ ਸਮੇਂ ਤੋਂ ਵਿਧਾਨ ਸਭਾ ਦੀ ਰਿਪੋਰਟਿੰਗ ਕੀਤੀ ਹੈ, ਕਰਦਾ ਰਿਹਾ। ਮੇਰਾ ਖਿਆਲ ਹੈ ਗਵਰਨਰ ਜਦੋਂ ਭਾਸ਼ਣ ਦਿੰਦਾ ਹੈ, ਗਵਰਨਰ ਦਾ ਕੋਈ ਵੀ ਭਾਸ਼ਣ ਅਜਿਹਾ ਨਹੀਂ ਹੋਏਗਾ ਜਿਹਦੀ ਸ਼ੁਰੂਆਤ ਇਸ ਗੱਲ ਨਾਲ ਹੋਏਗੀ ਕਿ ਚੰਡੀਗੜ੍ਹ ਤੇ ਪੰਜਾਬ ਦਾ ਅਧਿਕਾਰ ਹੈ। ਮਹਿਜ਼ ਉਹ ਸ਼ਿੰਗਾਰ ਬਣ ਕੇ ਰਹਿ ਗਿਆ ਗਵਰਨਰ ਦਾ ਭਾਸ਼ਣ ਕਿ ਚੰਡੀਗੜ੍ਹ ਤੇ ਪੰਜਾਬ ਦਾ ਅਧਿਕਾਰ ਹੈ।
ਜੀ
ਕਿਸ ਤਰ੍ਹਾਂ ਪੰਜਾਬ ਦਾ ਅਧਿਕਾਰ ਹੈ? ਜੋ ਕੁਝ ਅੱਜ ਵਾਪਰਿਆ, ਦੁਨੀਆ ਦੇਖ ਰਹੀ ਹੈ ਕਿ ਹੁਣ ਤਾਂ ਪੰਜਾਬ ਦੇ ਬਾਬੂ ਵੀ ਪੰਜਾਬ ਦੀ ਗੱਲ ਨਹੀਂ ਮੰਨਣਗੇ। ਉਹ ਕਹਿਣਗੇ ਲੈਣਾ ਕੀ ਹੈ, ਸਾਡੇ ਫੈਸਲੇ ਤਾਂ ਪ੍ਰਸ਼ਾਸਕ ਨੇ ਕਰਨੇ ਹੈ। ਜੀ
ਹੂੰ ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਪੰਜਾਬ ਦੀ ਕੈਬਨਿਟ ਮੀਟਿੰਗ ਦੀ ਕਰਾਂਗੇ। ਅੱਜ ਕੈਬਨਿਟ ਮੀਟਿੰਗ ਰੱਖੀ ਗਈ ਸੀ, ਪਰ ਕੈਬਨਿਟ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਮੁੱਖ ਮੰਤਰੀ ਮਾਨ ਨੇ ਜੋ ਉਹਨਾਂ ਦੀ ਸਿਹਤ ਪਿਛਲੇ ਇੱਕ ਦੋ ਦਿਨਾਂ ਤੋਂ ਨਾਸਾਜ਼ ਆ ਤੇ ਕਹਿੰਦੇ ਅੱਜ ਉਹਨਾਂ ਦੀ ਸਿਹਤ ਜ਼ਿਆਦਾ ਵਿਗੜ ਗਈ ਹੈ, ਤਾਂ ਅਜਿਹੇ 'ਚ ਕੈਬਨਿਟ ਮੀਟਿੰਗ ਹੁਣ ਨਹੀਂ ਹੋਏਗੀ। ਇਹ ਕੈਬਨਿਟ ਮੀਟਿੰਗ ਹੈ ਜਿਹੜੀ ਉਹ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਹੋਣੀ ਸੀ। ਕਿਵੇਂ ਦੇਖਦੇ ਹੋ, ਇਸ ਸਮੇਂ ਕੈਬਨਿਟ ਮੀਟਿੰਗ ਦੀ ਵੀ ਬਹੁਤ ਲੋੜ ਹੈ, ਸੀਐਮ ਮਾਨ ਹੁਣਾਂ ਦੇ ਸਹੀ ਸਲਾਮਤ ਹੋਣ ਦੀ ਵੀ ਬਹੁਤ ਜ਼ਿਆਦਾ ਲੋੜ ਹੈ ਪੰਜਾਬ ਨੂੰ?
ਦੇਖੋ, ਜਿਸ ਤਰ੍ਹਾਂ ਅਧਿਕਾਰਤ ਤੌਰ ਤੇ ਮੀਡੀਆ ਜਾਣਕਾਰੀ ਆਈ ਹੈ ਕਿ ਮੁੱਖ ਮੰਤਰੀ bhagwantmann ਕੱਲ੍ਹ ਉਹਨਾਂ ਦੀ ਸਿਹਤ ਵਿਗੜ ਗਈ ਸੀ, ਜੋ ਮੀਡੀਆ ਜਾਣਕਾਰੀ ਆਈ ਹੈ ਕਿ ਜਿਸ ਤਰ੍ਹਾਂ ਲਗਾਤਾਰ ਉਹ ਫਲੱਡਸ ਦੇ ਖੇਤਰਾਂ ਦਾ ਦੌਰਾ ਕਰਦੇ ਰਹੇ ਆ, ਘੁੰਮਦੇ ਰਹੇ ਆ, ਇਨਫੈਕਸ਼ਨ ਜਾਂ ਇੱਦਾਂ ਦੀ ਸਮੱਸਿਆ ਆ ਗਈ ਤੇ ਉਹਨਾਂ ਨੂੰ ਬੁਖਾਰ ਹੋ ਗਿਆ। ਇਸੇ ਕਰਕੇ aamadmiparty supremo Arvind kejriwal ਉਹਨਾਂ ਨਾਲ ਉਹ ਨਹੀਂ ਜਾ ਸਕੇ ਤੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਹੜ੍ਹ ਪੀੜਤ ਇਲਾਕਿਆਂ 'ਚ ਦੌਰਾ ਕਰਨ ਪਾਰਟੀ ਪ੍ਰਧਾਨ ਦੇ ਨਾਲ ਗਏ।
ਹੂੰ
ਅੱਜ ਹੁਣ ਕੈਬਨਿਟ ਮੀਟਿੰਗ ਰੱਖੀ ਗਈ ਸੀ ਸ਼ਾਮ ਦੀ। ਪਹਿਲਾਂ ਤਾਂ ਸਵੇਰ ਤੋਂ ਸਪੈਕੂਲੇਸ਼ਨ ਸੀ ਕਿ ਕੈਬਨਿਟ ਮੀਟਿੰਗ ਹੋਏਗੀ ਕਿ ਨਹੀਂ ਹੋਏਗੀ।
ਜੀ
ਹੁਣ ਅਧਿਕਾਰਤ ਤੌਰ ਤੇ ਜਾਣਕਾਰੀ ਜ਼ਰੂਰ ਆ ਗਈ ਹੈ ਕਿ ਕੈਬਨਿਟ ਮੀਟਿੰਗ ਨਹੀਂ ਹੋ ਰਹੀ, ਔਰ ਨਾਲ ਇਹ ਵੀ ਕਿਹਾ ਗਿਆ ਕਿ ਇਸ ਕਰਕੇ ਨਹੀਂ ਹੋ ਰਹੀ ਕਿ ਮੁੱਖ ਮੰਤਰੀ bhagwantmann ਦੀ ਸਿਹਤ ਕੱਲ੍ਹ ਨਾਲੋਂ ਵੀ ਜ਼ਿਆਦਾ ਵਿਗੜ ਗਈ ਹੈ, ਇਸ ਕਰਕੇ ਉਹ ਮੀਟਿੰਗ ਨਹੀਂ ਲੈ ਸਕਦੇ ਤੇ ਤਦ ਮੀਟਿੰਗ ਜਿਹੜੀ ਮੁਲਤਵੀ ਕਰਨੀ ਪਈ ਹੈ। ਉਮੀਦ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਜਿਹੜਾ ਸਿਹਤਯਾਬ ਹੋਣਗੇ, ਕੈਬਨਿਟ ਦੀ ਮੀਟਿੰਗ ਹੋਏਗੀ ਔਰ ਪੰਜਾਬ ਦੀ ਸਾਰ ਵੀ ਲੈਣਗੇ। ਜੀ
ਜੀ ਸੋ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਲੁਧਿਆਣਾ ਦੀ ਕਰਦੇ ਹਾਂ। ਅੱਜ ਸਵੇਰ ਤੋਂ ਹੀ ਆਪਾਂ ਵੱਖ-ਵੱਖ ਚੈਨਲਾਂ ਦੇ ਜ਼ਰੀਏ, ਵੱਖ-ਵੱਖ ਮੀਡੀਆ ਸੋਰਸਸ ਦੇ ਜ਼ਰੀਏ ਨਿਗਾਹ ਮਾਰ ਰਹੇ ਹਾਂ ਕਿ ਲੁਧਿਆਣਾ ਦੇ ਹਾਲਾਤ ਨੇ ਜਿਹੜੇ ਉਹ ਖਰਾਬ ਹੋ ਰਹੇ ਨੇ, ਕਿਉਂਕਿ ਸਤਲੁਜ ਤੇ ਬਣਿਆ ਜਿਹੜਾ ਇੱਕ ਡੈਮ ਹੈ ਉਹ ਅੱਧੇ ਤੋਂ ਜ਼ਿਆਦਾ ਰੁੜ ਚੁੱਕਿਆ ਹੈ। ਐਨਡੀਆਰਐਫ ਪਹੁੰਚ ਚੁੱਕੀ ਹੈ, ਲੋਕ ਵੱਡੇ ਪੱਧਰ ਤੇ ਲੱਗੇ ਹੋਏ ਨੇ। ਲੁਧਿਆਣਾ ਵੱਡਾ ਸ਼ਹਿਰ ਹੈ, ਕਾਰੋਬਾਰੀਆਂ ਦਾ ਸ਼ਹਿਰ ਹੈ, ਕਿਵੇਂ ਦੇਖ ਲਿਓ? ਕਿਉਂਕਿ ਲੁਧਿਆਣਾ ਦੇ ਨਾਲ ਜਿਹੜਾ ਅਗਲੇ ਪਾਸੇ ਮਾਲਵਾ ਖੇਤਰ ਹੈ ਜਿਹੜਾ ਕਿ ਹੁਣ ਤੱਕ ਬਚਿਆ ਹੋਇਆ ਹੈ, ਉਹ ਵੀ ਸ਼ੁਰੂ ਹੋ ਜਾਂਦਾ ਫਿਰ।
ਬਿਲਕੁਲ ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਜਦੋਂ ਆਪਾਂ ਸਤਲੁਜ ਦੀ ਗੱਲ ਕਰਦੇ ਹਾਂ ਤਾਂ ਬਿਲਕੁਲ ਨਾਲ ਦੀ ਨਿਕਲਦਾ, ਲੁਧਿਆਣਾ ਦੇ ਨਜ਼ਦੀਕ ਦੀ ਜਾਂਦਾ ਹੈ ਤੇ ਜਦੋਂ ਕੋਈ ਇੱਦਾਂ ਦੀ ਦਿੱਕਤ ਆਉਂਦੀ ਹੈ ਤਾਂ ਪ੍ਰਭਾਵ ਵੀ ਫੌਰੀ ਤੌਰ ਤੇ ਪੈਂਦਾ ਹੈ।
ਹੂੰ
ਹੁਣ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ, ਹਾਲਾਂਕਿ ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਇਹ ਹੈ ਕਿ ਭਾਖੜਾ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਆ ਉੱਥੇ ਵੀ ਟਿਕਿਆ, ਵਧਿਆ ਨਹੀਂ, ਮਾਮੂਲੀ ਘੱਟ ਤਾਂ ਸਕਦਾ, ਵਧਿਆ ਨਹੀਂ, ਜੋ ਲੇਟੈਸਟ ਜਾਣਕਾਰੀ ਆ ਰਹੀ ਹੈ।
ਜੀ।
ਪਰ ਇਹਦੇ ਬਾਵਜੂਦ ਵੀ, ਕਿਉਂਕਿ ਪਹਿਲਾਂ ਬਾਰਿਸ਼ਾਂ ਬਹੁਤ ਜਿਸ ਤਰੀਕੇ ਨਾਲ ਲਗਾਤਾਰ ਹਿਮਾਚਲ 'ਚ ਬਾਰਿਸ਼ਾਂ ਹੋ ਰਹੀਆਂ, ਉਹ ਸਾਰੇ ਪਿਛਲੇ ਰਿਕਾਰਡ ਟੁੱਟ ਗਏ ਹੈ ਜਿਸ ਕਦਰ ਬਾਰਿਸ਼ ਹੋਈ ਹੈ। ਜੇ ਆਪਾਂ ਮੌਨਸੂਨ ਦੀ ਬਾਰਿਸ਼ ਦੀ ਗੱਲ ਕਰ ਲਈਏ, ਮਹੀਨੇ ਦੀ ਗੱਲ ਕਰ ਲਈਏ, ਹਫ਼ਤੇ ਦੀ ਗੱਲ ਕਰ ਲਈਏ, ਤਾਂ ਦੋ ਦੋ ਸੌ ਤਿੰਨ ਤਿੰਨ ਸੌ ਗੁਣਾ ਜ਼ਿਆਦਾ ਬਾਰਿਸ਼ ਹੋਈ ਹੈ ਪਿਛਲੇ ਸਾਲਾਂ ਦੇ ਮੁਕਾਬਲੇ 'ਚ। ਉਹਦਾ ਇੰਪੈਕਟ ਜਿਹੜਾ ਹੁਣ ਦਰਿਆਵਾਂ 'ਤੇ ਪੈ ਰਿਹਾ ਤੇ ਸਤਲੁਜ ਦਰਿਆ ਵੀ ਆਪਣੇ ਕਿਨਾਰਿਆਂ ਤੋਂ ਉੱਪਰ ਦੀ ਵਗ ਰਿਹਾ ਔਰ ਕਈ ਜਗ੍ਹਾ 'ਤੇ ਪਾੜ ਵੀ ਪਏ ਹੈ ਔਰ ਕਈ ਜਗ੍ਹਾ 'ਤੇ ਲੋਕ ਬੜੀ ਵੱਡੀ ਪੱਧਰ 'ਤੇ, ਪ੍ਰਸ਼ਾਸਨ ਵੀ ਮਦਦ ਕਰ ਰਿਹਾ, ਜਦੋਜਹਿਦ ਕਰ ਰਿਹਾ ਕਿ ਕਿਸੇ ਤਰੀਕੇ ਨਾਲ ਜਿਹੜੇ ਬੰਨ੍ਹ ਥੋੜ੍ਹਾ ਬਹੁਤਾ ਟੁੱਟਿਆ ਵੀ ਹੈ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ।
ਹੂੰ
ਪਰ ਇਸ ਵੇਲੇ ਲੁਧਿਆਣਾ ਦੇ ਜਿਹੜੇ ਕੋਈ ਨੇੜਲੇ ਪਿੰਡ ਹੈ ਉਹਨਾਂ 'ਚ ਪਾਣੀ ਵੀ ਭਰ ਚੁੱਕਾ ਹੈ, ਜਿਵੇਂ ਸਸਰਾਲੀ ਹੈ, ਕੁਝ ਹੋਰ ਪਿੰਡ ਹੈ। ਪਰ ਅਜੇ ਲੁਧਿਆਣਾ ਜਿਹੜਾ ਹੈਗਾ ਉਹ ਸੁਰੱਖਿਅਤ ਹੈਗਾ ਜੇ ਆਪਾਂ ਸਿਟੀ ਦੀ ਗੱਲ ਕਰਦੇ ਹਾਂ। ਪਰ ਚਿੰਤਾ ਜ਼ਰੂਰ ਜਿਹੜੀ ਹੈਗੀ ਆਲੇ ਦੁਆਲੇ ਦੇ ਖੇਤਰਾਂ ਦੀ, ਕਿਉਂਕਿ ਸਤਲੁਜ ਦਾ ਪਾਣੀ ਲਗਾਤਾਰ ਪਿੰਡਾਂ 'ਚ ਵੱਧ ਰਿਹਾ ਔਰ ਜੇ ਕਿਧਰੇ ਜਿਹੜਾ ਬੰਨ੍ਹ ਹੈ ਉਹ ਮਜ਼ਬੂਤ ਰਹਿੰਦੇ ਆ ਤਾਂ ਚੰਗੀ ਗੱਲ ਹੈ, ਸੁਰੱਖਿਅਤ ਰਹੇਗਾ ਲੁਧਿਆਣਾ ਤੇ ਆਲੇ ਦੁਆਲੇ ਦਾ ਖੇਤਰ।
ਜੀ।
ਜੇ ਬੰਨਾਂ ਦੇ ਪਾੜ ਤੇ ਕਾਬੂ ਨਾ ਪਾਇਆ ਜਾ ਸਕਿਆ ਤਾਂ ਵੱਡੀ ਚਿੰਤਾ ਦਾ ਕਾਰਨ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ। ਜਿੱਦਾਂ ਦੀ ਤਬਾਹੀ ਆਪਾਂ ਤਰਨ ਤਾਰਨ 'ਚ ਦੇਖ ਰਹੇ ਹਾਂ, ਸਤਲੁਜ 'ਚ ਦੇਖ ਰਹੇ ਹਾਂ, ਸਤ ਸਰਹੰਦ ਦਾ ਜਿਹੜਾ ਖੇਤਰ ਹੈ, ਇੱਧਰ ਆਪਾਂ ਗੱਲ ਕਰ ਲਈਏ, ਘੱਗਰ ਦੀ ਗੱਲ ਕਰ ਲਈਏ, ਪਟਿਆਲੇ ਦੀ ਗੱਲ ਕਰ ਲਈਏ, ਡੇਰਾਬੱਸੀ ਦੀ ਗੱਲ ਕਰ ਲਈਏ, ਇਸੇ ਤਰੀਕੇ ਨਾਲ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਦੀ ਗੱਲ ਕਰ ਲਈਏ, ਸਾਰੇ ਵੱਖ-ਵੱਖ ਖੇਤਰਾਂ 'ਚ ਤਬਾਹੀ ਦਾ ਆਲਮ ਇਸ ਵੇਲੇ ਬਣਿਆ ਹੋਇਆ। ਅਜੇ ਤੱਕ ਕੁਝ ਖੇਤਰ ਬਚੇ ਸੀ ਜਿਨ੍ਹਾਂ 'ਚ ਲੁਧਿਆਣਾ ਵੀ ਬਚਿਆ ਸੀ। ਜੋ ਹੁਣ ਤੁਸੀਂ ਤਾਜ਼ਾ ਗੱਲ ਕੀਤੀ ਹੈ, ਵੱਡੀ ਚਿੰਤਾ ਦਾ ਕਾਰਨ ਲੁਧਿਆਣਾ ਦਾ ਖੇਤਰ ਇਸ ਵੇਲੇ ਬਣਿਆ। ਜਿੱਦਾਂ ਆਪਾਂ ਕੱਲ੍ਹ ਜ਼ਿਕਰ ਕਰ ਰਹੇ ਸੀ, ਘੱਗਰ ਵਾਲਾ ਇਲਾਕਾ ਪਹਿਲਾਂ, ਚਾਹੇ ਪਟਿਆਲਾ ਹੈ, ਚਾਹੇ ਸੰਗਰੂਰ ਹੈ, ਮਾਨਸਾ, ਉਹ ਬਚੇ ਵੀ ਸੀ।
ਜੀ।
ਉਹਨਾਂ 'ਚ ਜਿੱਦਾਂ ਹਾਲਾਂਕਿ ਸਥਿਤੀ ਉੱਥੋਂ ਜ਼ਿਆਦਾ ਵਿਗੜੀ ਨਹੀਂ ਹੈ, ਜਿੱਦਾਂ ਕੱਲ੍ਹ ਚਿੰਤਾ ਸੀ, ਇੱਦਾਂ ਦੀ ਚਿੰਤਾ ਹੁਣ ਸਤਲੁਜ ਦਾ ਪਾਣੀ ਵਧਣ ਦੇ ਨਾਲ ਲੁਧਿਆਣਾ ਤੇ ਆਲੇ ਦੁਆਲੇ ਦੇ ਖੇਤਰ 'ਚ ਬਣੀ ਹੈ, ਕਿਉਂਕਿ ਕਈ ਪਿੰਡਾਂ 'ਚ ਪਾਣੀ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਉਹ ਭਰਨਾ ਸ਼ੁਰੂ ਹੋ ਗਿਆ ਔਰ ਜਿਹੜੇ ਉਹ ਪਿੰਡ ਆ ਉਹਨਾਂ ਸੁਰੱਖਿਅਤ ਥਾਵਾਂ ਤੇ ਪਹੁੰਚਣ ਦੇ ਲਈ ਪ੍ਰਸ਼ਾਸਨ ਵੱਲੋਂ ਅਪੀਲਾਂ ਕੀਤੀਆਂ ਜਾ ਰਹੀਆਂ ਕਿ ਇਸ ਤੋਂ ਪਹਿਲਾਂ ਕਿ ਕੋਈ ਇੱਦਾਂ ਦਾ ਹਾਦਸਾ ਵਾਪਰੇ, ਤੁਸੀਂ ਆਪਣੇ ਆਪਣੇ ਘਰ ਛੱਡ ਕੇ, ਮਕਾਨ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ।
ਹੂੰ ਜੀ ਜੀ ਸਿੱਧੂ ਸਾਹਿਬ, ਕੱਲ੍ਹ ਆਪਾਂ ਜ਼ਿਕਰ ਕੀਤਾ ਸੀ, ਸੁਪਰੀਮ ਕੋਰਟ ਨੇ ਆਰਡਰ ਦਿੱਤੇ ਨੇ ਕਿ ਸਾਨੂੰ ਜਵਾਬ ਦਿੱਤਾ ਜਾਏ ਕਿ ਹੜ੍ਹ ਜਿਹੜੇ ਆਏ ਨੇ ਉਹਦੇ ਪਿੱਛੇ ਕੀ ਕਾਰਨ ਹੈ, ਕੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਮਨੁੱਖਾਂ ਵੱਲੋਂ ਕੀਤੀਆਂ ਗਈਆਂ ਨੇ ਜਿਸ ਦੇ ਕਰਕੇ ਸਾਰਾ ਕੁਝ ਹੋਇਆ।
ਜੀ
ਪਰ ਹੁਣ ਇਹੀ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ, ਪਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਫ਼ ਇਨਕਾਰ ਕਰ ਦਿੱਤਾ। ਉਹ ਕਹਿੰਦੇ ਸਾਡੇ ਕੋਲੇ ਤੇ ਜਿਹੜੀਆਂ ਟੀਮਾਂ ਕੰਮ ਕਰ ਰਹੀਆਂ ਇੰਨਾ ਸਮਾਂ ਨਹੀਂ ਹੈ ਵੀ ਜਿਹੜੇ ਅਫਸਰ ਨੇ ਉਹ ਕੰਮਕਾਜ ਛੱਡ ਕੇ ਲੋਕਾਂ ਨੂੰ ਬਚਾਉਣ ਦੇ ਲਈ, ਲੋਕਾਂ ਨੂੰ ਮਦਦ ਕਰਨ ਦੇ ਲਈ ਜਿਹੜੇ ਕੰਮ ਕੀਤੇ ਜਾ ਰਹੇ ਨੇ ਉਹਨਾਂ ਨੂੰ ਛੱਡ ਕੇ ਸਾਡੇ ਲੈਟਰਸ ਦਾ ਜਵਾਬ ਦੇਣ, ਕਹਿੰਦੇ ਸੰਭਵ ਨਹੀਂ ਹੈ, ਕਹਿੰਦੇ ਸਮਾਂ ਹਾਲਾਤ ਸੰਭਾਲਣ ਦਾ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਗੱਲ ਤਾਂ ਇਹ ਵੀ ਠੀਕ ਹੈ ਕਿ ਜੇਕਰ ਪ੍ਰਸ਼ਾਸਨ ਹਾਈ ਕੋਰਟ ਦੇ ਜਵਾਬ ਦੇਣ ਲੱਗ ਪਿਆ ਤਾਂ ਫਿਰ ਜ਼ਮੀਨੀ ਪੱਧਰ ਤੇ ਕੀ ਬਣੇਗਾ?
ਬਿਲਕੁਲ ਸਹੀ ਕਹਿ ਰਹੇ ਹੋ। ਦੇਖੋ, ਦੋ ਪੜਾਅ, ਦੋ ਪੱਧਰ ਤੇ ਮਾਮਲਾ। ਇੱਕ ਤਾਂ ਕੱਲ੍ਹ ਸੁਪਰੀਮ ਕੋਰਟ ਦਾ ਆਪਾਂ ਜ਼ਿਕਰ ਕੀਤਾ, ਦਰਸ਼ਕਾਂ ਨਾਲ ਇਸ ਮੁੱਦੇ ਦੀ ਸਾਂਝ ਪਾਈ ਸੀ।
ਹੂੰ
ਸੁਪਰੀਮ ਕੋਰਟ ਨੇ ਪੰਜਾਬ, ਹਰਿਆਣਾ, ਕੇਂਦਰ ਨੂੰ ਨੋਟਿਸ ਭੇਜਿਆ ਕਿ ਜਵਾਬ ਦਿਓ ਕਿ ਇੱਦਾਂ ਦੇ ਹੜ੍ਹ ਕਿਉਂ ਵਾਪਰ ਗਏ ਹੈ। ਕਿਤੇ ਕੁਦਰਤੀ ਕਰੋਪੀ ਦੀ ਆਪਾਂ ਗੱਲ ਕਰਦੇ ਹਾਂ, ਇਹ ਤਾਂ ਨਹੀਂ ਹੈ ਵੀ ਵੱਡੀ ਪੱਧਰ ਤੇ ਦਰਖਤਾਂ ਦੀ ਕਟਾਈ ਹੋਈ ਹੈ, ਤੁਸੀਂ ਗੈਰ ਕੁਦਰਤੀ ਵਰਤਾਰੇ ਕੀਤੇ ਜਿਹਦਾ ਅੱਜ ਭੁਗਤਾਨ ਭੁਗਤਣਾ ਪੈ ਰਿਹਾ।
ਜੀ ਬਿਲਕੁਲ
ਤੇ ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਉਹਨਾਂ ਬਿਲਕੁਲ ਵਾਜਬ, ਉਹਨਾਂ ਨੇ ਆਪਣੇ ਪੱਧਰ ਤੇ ਫੈਸਲਾ ਲਿਆ ਕਿ ਪੰਜਾਬ ਹੈ, ਜਿਹੜੇ ਉਹਦਾ ਪ੍ਰਸ਼ਾਸਨ ਹੈ, ਅਧਿਕਾਰੀ ਹੈ, ਉਹ ਇਸ ਵੇਲੇ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ। ਥਾਂ ਥਾਂ ਜਿਹੜਾ ਜਿੱਦਾਂ ਆਪਾਂ ਮੁੱਖ ਮੰਤਰੀ bhagwantmann ਦੇ ਕੱਲ੍ਹ ਫੈਸਲੇ ਦੀ ਗੱਲ ਕਰਦੇ ਸੀ ਕਿ ਹਰ ਜਿਹੜਾ ਹੜ੍ਹ 'ਚ ਡੁੱਬਿਆ ਹੋਇਆ ਪਿੰਡ ਹੈ ਜਾਂ ਖਤਰੇ 'ਚ ਘਿਰਿਆ ਹੋਇਆ, ਉਹਦੇ ਲਈ ਉਹਨਾਂ ਨੇ ਇੱਕ ਇੱਕ ਗਜ਼ਟਿਡ ਅਫਸਰ ਜਿਹੜਾ ਉਹਨਾਂ ਦੀ ਡਿਊਟੀ ਲਾਈ ਹੈ, ਉਹ ਪਿੰਡ ਦੇ ਵਿੱਚ ਹੀ ਰਹੇਗਾ, ਪਿੰਡ ਦੀਆਂ ਸਮੱਸਿਆਵਾਂ ਸੁਣੇਗਾ।
ਜੇ ਸਮੱਸਿਆ ਆਏਗੀ ਤਾਂ ਫੌਰੀ ਤੌਰ ਤੇ ਉੱਪਰਲੇ ਪੱਧਰ ਤੇ ਤਾਲਮੇਲ ਕਰੇਗਾ। ਇਹ ਤਰ੍ਹਾਂ ਦੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਤੇ ਡੀਸੀ ਘੁੰਮ ਰਹੇ ਆ, ਕਿਤੇ ਪੁਲਿਸ ਘੁੰਮ ਰਹੀ ਹੈ, ਉਹ ਦੂਜਾ ਪ੍ਰਸ਼ਾਸਨ ਲੱਗਿਆ ਵਾ। ਸੋ ਸਾਰਾ ਪ੍ਰਸ਼ਾਸਨ ਦਾ ਇਸ ਵੇਲੇ ਜੂਝ ਰਿਹਾ ਕਿ ਕਿਸ ਤਰ੍ਹਾਂ ਪੰਜਾਬ ਨੂੰ ਹੜ੍ਹ ਤੋਂ ਬਚਾਇਆ ਜਾ ਸਕਦਾ। ਸੋ ਰਿਪੋਰਟਾਂ ਜਾਂ ਜਾਣਕਾਰੀ ਜਾਂ ਕਿਤੇ ਸ਼ਿਕਾਇਤਾਂ ਦੀ ਗੱਲ ਜਿਹੜੀ ਹੈਗੀ ਹੈ, ਇਹਨਾਂ ਗੱਲਾਂ ਦੇ ਨਿਪਟਾਰੇ ਵੀ ਹੋਣਗੇ, ਪਰ ਸਮੇਂ ਦੇ ਲਿਹਾਜ਼ ਨਾਲ ਫੌਰੀ ਤੌਰ ਤੇ ਸਾਰੇ ਇਸ ਗੱਲ ਤੇ, ਈਵਨ ਕਿ ਪੋਲੀਟੀਕਲ ਪਾਰਟੀਆਂ ਵਾਲੇ ਦੇਖੋ ਆਮ ਤੌਰ ਤੇ ਇੱਕ ਦੂਜੇ ਲਈ ਮੌਕਾ ਨਹੀਂ ਜਾਣ ਦਿੱਤੇ ਇੱਕ ਦੂਜੇ ਦੇ ਖਿਲਾਫ ਬੋਲਣ ਦਾ।
ਜੀ
ਪੋਲੀਟੀਕਲ ਪਾਰਟੀਆਂ ਵਾਲੇ ਵੀ ਇਹ ਗੱਲ ਕਹਿ ਰਹੇ ਕਿ ਹੁਣ ਮੌਕਾ ਨਹੀਂ ਹੈਗਾ ਇੱਕ ਦੂਜੇ ਦੇ ਖਿਲਾਫ ਬੋਲਣ ਦਾ। ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਨੂੰ ਕਿਵੇਂ ਹੜ੍ਹ ਤੋਂ ਬਚਾਇਆ ਜਾ ਸਕਦਾ ਹੈ। ਇਸ ਬਚਾਉਣ ਦੀ ਗੱਲ ਆਪਾਂ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ ਦਰਸ਼ਕਾਂ ਨਾਲ।
ਹੂੰ
ਦੇਖੋ, ਕੱਲ੍ਹ ਜਦੋਂ ਆਪਾਂ ਇਸ ਮੁੱਦੇ ਦਾ ਜ਼ਿਕਰ ਕਰ ਰਹੇ ਸੀ ਤਾਂ ਕੇਂਦਰੀ ਖੇਤੀਬਾੜੀ ਮੰਤਰੀ ਜਿਹੜਾ ਸ਼ਿਵਰਾਜ ਚੌਹਾਨ ਪੰਜਾਬ ਦੇ ਦੌਰੇ ਤੇ ਸੀ।
ਜੀ।
ਉਹਨਾਂ ਨੇ ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰ ਲਈਏ, ਪਠਾਨਕੋਟ ਦੀ ਗੱਲ ਕਰ ਲਈਏ, ਹੜ੍ਹ ਮਾਰੇ ਖੇਤਰਾਂ ਦਾ ਦੌਰਾ ਨਹੀਂ ਕੀਤਾ, ਸਗੋਂ ਆਪ ਵੀ ਕਈ ਜਗ੍ਹਾ ਤੇ ਹੜ੍ਹ ਦੇ ਪਾਣੀ 'ਚ ਜਾ ਕੇ ਖੜ੍ਹੇ ਹੋ ਕੇ ਉਹਨਾਂ ਨੇ ਲੋਕਾਂ ਨਾਲ, ਕਿਸਾਨਾਂ ਨਾਲ ਗੱਲਬਾਤ ਕੀਤੀ। ਇਹ ਗੱਲ ਜਿਹੜੀ ਕਹੀ ਗਈ ਹੈ ਕੇਂਦਰੀ ਮੰਤਰੀ ਵੱਲੋਂ ਕਿ ਪੰਜਾਬੀਆਂ ਨੇ ਬਹੁਤ ਹਿੰਮਤ ਦੇ ਨਾਲ ਟਾਕਰਾ ਕੀਤਾ ਤੇ ਟਾਕਰਾ ਕਰ ਰਿਹਾ। ਨਾਲ ਹੀ ਉਹਨਾਂ ਨੇ ਇਹ ਵੀ ਭਰੋਸਾ ਦਿੱਤਾ ਕਿ ਕੇਂਦਰ ਪੂਰੀ ਤਰ੍ਹਾਂ ਡਟ ਕੇ ਇਸ ਬਿਪਤਾ ਦੀ ਘੜੀ 'ਚ ਪੰਜਾਬੀਆਂ ਦੇ ਨਾਲ ਖੜਾ ਹੈ। ਜੀ।
ਜੀ ਸਿੱਧੂ ਸਾਹਿਬ, ਤੁਸੀਂ ਗੱਲ ਸ਼ਿਵਰਾਜ ਚੌਹਾਨ ਹੁਣਾਂ ਦੀ ਕੀਤੀ ਹੈ, ਜੋ ਸਵਾਲ ਆਪਾਂ ਕੱਲ ਵੀ ਇਸ ਚੀਜ਼ ਦਾ ਜ਼ਿਕਰ ਕਰ ਰਹੇ ਸੀ ਕਿ ਸ਼ਿਵਰਾਜ ਚੌਹਾਨ ਸਵੇਰ ਦੇ ਆਏ ਹੋਏ ਨੇ ਪੰਜਾਬ, ਦੇਰ ਸ਼ਾਮ ਤੱਕ ਉਹਨਾਂ ਦੀ ਕੋਈ ਵੀਡੀਓ, ਕਿਸੇ ਤਰੀਕੇ ਦੀ ਕੋਈ ਪ੍ਰੈਸ ਕਾਨਫਰੰਸ ਜਿਹੜੀ ਕਿ ਹੋ ਵੀ ਚੁੱਕੀ ਸੀ, ਉਹ ਵੀ ਮੀਡੀਆ ਦੇ ਵਿੱਚ ਪਬਲਿਸ਼ ਨਹੀਂ ਹੋਈ। ਦੇਰ ਸ਼ਾਮ ਤੋਂ ਬਾਅਦ ਉਹਨਾਂ ਦੀਆਂ ਵੀਡੀਓਜ਼ ਆਈਆਂ, ਬਹੁਤ ਕੁਝ ਹੈ ਜਿਹੜਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਹਾਂ ਉਹ ਹੈਗੇ ਨੇ। ਅਜਿਹੇ ਦੇ ਵਿੱਚ ਮੈਂ ਇੱਕ ਵੀਡੀਓ ਵੀ ਦੇਖੀ ਹੈ ਜਿਸ ਤੇ ਟਰੱਕ 'ਚ ਟਰੱਕ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਨੌਜਵਾਨ ਸੀ, ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ, ਉਹ ਸ਼ਿਵਰਾਜ ਚੌਹਾਨ ਨੂੰ ਮਿਲਦੇ ਨੇ ਤਾਂ ਉਹਨਾਂ ਨੇ ਸਿੱਧਾ ਸਵਾਲ ਕੀਤਾ, ਕਹਿੰਦੇ modi ਸਾਹਿਬ ਨੂੰ ਵੀ ਕਹਿ ਦਿਓ ਕਿ ਟਵੀਟ ਟਵੂਟ ਕਰ ਦੇਣ ਕੋਈ ਪੰਜਾਬ ਨੂੰ ਲੈ ਕੇ। ਰਵਨੀਤ ਬਿੱਟੂ ਵੀ ਬੋਲ ਰਹੇ ਨੇ, ਕਹਿੰਦੇ ਸਾਨੂੰ ਟਵੀਟ ਨਹੀਂ ਚਾਹੀਦਾ, ਕੋਈ ਨਾ ਅਸੀਂ ਹੱਕ ਲੈ ਕੇ ਮੁੜਾਂਗੇ ਪੰਜਾਬ ਦਾ। ਅਜਿਹੇ ਸਮੇਂ ਦੇ ਵਿੱਚ ਜਿਹੜੇ ਲੋਕਾਂ ਨੇ ਸਵਾਲ ਕਰਨੇ ਵੀ ਸ਼ੁਰੂ ਕਰ ਦਿੱਤੇ ਨੇ ਕੇਂਦਰ ਨੂੰ, ਪਰ ਰਾਹਤ ਦੀ ਗੱਲ ਕਰੀਏ ਤਾਂ ਜਿਹੜੀ ਮਦਦ ਹੈ, ਕਿਉਂਕਿ ਸ਼ਿਵਰਾਜ ਚੌਹਾਨ ਆ ਗਏ ਨੇ, ਸਾਰਾ ਕੁਝ ਵੇਖ ਗਏ ਨੇ, ਜੜਾਂ ਪੱਟ-ਪੱਟ ਕੇ ਫਸਲ ਦੀਆਂ ਦੇਖ ਗਏ ਨੇ ਵੀ ਕਿੰਨਾ ਕੁ ਨੁਕਸਾਨ ਹੈ, ਪਰ ਜਿਹੜੀ ਰਾਹਤ ਮਿਲਣੀ ਹੈ ਉਹ ਕੀ ਸੰਭਾਵਨਾ ਲੱਗਦੀ ਹੈ ਤੁਹਾਨੂੰ, ਮਿਲ ਜੇਗੀ ਜਲਦੀ, ਕਿੰਨੀ ਮਿਲ ਸਕਦੀ ਹੈ ਜਾਂ ਫਿਰ ਇੰਤਜ਼ਾਰ ਹੀ ਹੈ?
ਹੂੰ ਹੂੰ ਬਿਲਕੁਲ ਬਿਲਕੁਲ ਬੜਾ ਅਹਿਮ ਸਵਾਲ ਹੈ ਤੁਹਾਡਾ। ਦੇਖੋ, ਜਿੱਦਾਂ ਆਪਾਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਕਿ ਪੰਜਾਬ ਦਾ ਬੱਚਾ ਬੱਚਾ ਉਹਦੇ ਨਜ਼ਰਾਂ ਇਸ ਗੱਲ ਤੇ ਲੱਗੀਆਂ ਹੋਈਆਂ ਕਿ ਕੀ ਕੇਂਦਰ ਪੰਜਾਬ ਨੂੰ ਇਸ ਸੰਕਟ ਚੋਂ ਕੱਢਣ ਲਈ ਰਾਹਤ ਦੇਵੇਗਾ। ਵੱਡਾ ਸਵਾਲ ਹੈ ਇਹ।
ਹੂੰ
ਕੇਂਦਰੀ ਮੰਤਰੀ ਕੱਲ੍ਹ ਆ ਕੇ ਮਿਲ ਕੇ ਗਿਆ, ਜਿੱਦਾਂ ਤੁਸੀਂ ਗੱਲ ਕੀਤੀ ਆ, ਹੜ੍ਹ 'ਚ ਗਏ ਆ, ਕਿਸਾਨਾਂ ਨਾਲ ਵੀ ਮਿਲਿਆ, ਗੱਲਬਾਤ ਕੀਤੀ ਹੈ, ਪਰ ਉਹ ਤਾਂ ਸਾਰਾ ਕੁਝ ਸਹੀ ਹੈ। ਉਹ ਰਿਪੋਰਟਾਂ ਕਹਿੰਦੇ ਸੀ ਮੈਂ ਪ੍ਰਧਾਨ ਮੰਤਰੀ ਨੂੰ ਦੇਵਾਂਗਾ, ਪ੍ਰਧਾਨ ਮੰਤਰੀ ਇਸ ਮੁੱਦੇ ਦੇ ਉੱਤੇ ਫੈਸਲੇ ਲੈਣਗੇ। ਇਹ ਵੀ ਕਿਹਾ ਉਹਨਾਂ ਨੇ ਕਿ ਕੇਂਦਰ ਦੀਆਂ ਟੀਮਾਂ ਆਈਆਂ ਵੀਆਂ, ਉਹ ਵੀ ਜਾਇਜ਼ਾ ਲੈ ਰਹੀਆਂ, ਰਿਪੋਰਟਾਂ ਤਿਆਰ ਹੋਣਗੀਆਂ। ਕਿਧਰੇ ਇਹ ਵੀ ਕਿਹਾ ਗਿਆ ਉਹਨਾਂ ਵੱਲੋਂ ਕਿ ਬਈ ਜਦੋਂ ਥੋੜ੍ਹਾ ਫਲੱਡ ਘੱਟ ਜਾਏਗਾ, ਪਾਣੀ ਘੱਟ ਜਾਏਗਾ, ਉਸ ਤੋਂ ਬਾਅਦ ਸਹੀ ਜਾਇਜ਼ਾ ਲੱਗੇਗਾ ਕਿੰਨਾ ਕੁ ਨੁਕਸਾਨ ਹੋਇਆ। ਸਵਾਲ ਹੁਣ ਇਹ ਨਹੀਂ ਇਸ ਵੇਲੇ ਕਿ ਨੁਕਸਾਨ ਦਾ ਜਾਇਜ਼ਾ ਕਿ ਕਿੰਨਾ ਨੁਕਸਾਨ ਹੋਇਆ, ਤਾਂ ਜਾਇਜ਼ੇ ਹੁੰਦੇ ਰਹਿਣਗੇ ਜਦੋਂ ਪੂਰੇ ਤੌਰ 'ਤੇ ਹੜ੍ਹ ਦਾ ਪਾਣੀ ਉਤਰੇਗਾ। ਪਰ ਸਵਾਲ ਤਾਂ ਪੰਜਾਬ ਨੂੰ ਬਚਾਉਣ ਦਾ ਜੋ ਵੱਡਾ ਸੰਕਟ ਹੈ, ਉਹਨਾਂ ਦੇ ਪਸ਼ੂ ਮਰ ਰਹੇ ਹੈ, ਭੁੱਖਮਰੀ ਪਈ ਵੀ ਹੈ, ਉਹਨਾਂ ਨੂੰ ਕਿਸ਼ਤੀਆਂ ਨਹੀਂ ਮਿਲ ਰਹੀਆਂ, ਉਹਨਾਂ ਦਾ ਬਚਾਅ ਦਾ ਸਾਧਨ ਕੋਈ ਨਹੀਂ, ਉਹਨਾਂ ਲਈ ਇਲਾਜ ਦੀ ਦਿੱਕਤ ਹੈ, ਉਹਨਾਂ ਦੇ ਕੱਪੜਿਆਂ ਦੀ ਦਿੱਕਤ ਹੈ, ਉਹਨਾਂ ਲਈ ਬਹੁਤ ਵੱਡੀਆਂ ਪ੍ਰੋਬਲਮ ਹੈ ਜਿਹੜੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਹੜ੍ਹ ਦਾ ਪਾਣੀ ਉਤਰੇਗਾ, ਉਸ ਤੋਂ ਬਾਅਦ ਜਦੋਂ ਇਸ ਵੇਲੇ ਤੁਸੀਂ ਦੇ ਬੰਨਾਂ ਤੇ, ਵੱਖ ਵੱਖ ਬੰਨਾਂ ਤੇ, ਦਰਿਆਵਾਂ ਦੇ ਬੰਨਾਂ ਤੇ ਜਿਹੜੇ ਲੋਕ ਬੈਠੇ ਹੈ, ਜਦੋਂ ਆਪਣੇ ਘਰਾਂ ਨੂੰ ਪਰਤਣਗੇ ਤਾਂ ਭੁੱਬਾਂ ਮਾਰ ਕੇ ਰੋਣਗੇ, ਕਿਉਂਕਿ ਘਰ ਤਾਂ ਉਹਨਾਂ ਦੇ ਹੈ ਹੀ ਕੋਈ ਨਹੀਂ।
ਹੂੰ ਬਿਲਕੁਲ।
ਘਰ ਢਹਿ ਗਏ ਹੈ, ਫਰਨੀਚਰ ਰੁੜ ਗਿਆ, ਦਾਣਾ ਪਾਣੀ ਰੁੜ ਗਿਆ। ਔਰ ਮੈਂ ਕਿਸਾਨ ਇਹ ਸੁਣ ਰਿਹਾ ਸੀ, ਉਹ ਕਹਿੰਦਾ ਕਿ ਜੇ ਮੈਂ ਆਪਣੇ ਡੰਗਰ ਖੋਲ੍ਹ ਕੇ ਨਹੀਂ ਜਾ ਸਕਾਂਗਾ ਤਾਂ ਮੈਂ ਸੰਗਲ ਖੋਲ੍ਹ ਦਿਆਂਗਾ, ਜਿੱਧਰ ਨੂੰ ਮਰਜ਼ੀ ਚਲੇ ਜਾਣ।
ਜੀ ਜੀ।
ਆਪਾਂ ਜਰਨਲਿਸਟ ਜ਼ਰੂਰ ਹਾਂ, ਪਰ ਆਪਾਂ ਕਿਸਾਨ ਦੀ ਪੀੜ ਬਾਖੂਬੀ ਸਮਝਦੇ ਹਾਂ ਕਿ ਜਦੋਂ ਕਿਸਾਨ ਆਪਣੇ ਡੰਗਰਾਂ ਨੂੰ ਕਹੇ ਕਿ ਮੈਂ ਡੰਗਰ ਖੋਲ੍ਹ ਦਿਆਂਗਾ, ਜਿੱਧਰ ਮਰਜ਼ੀ ਚਲੇ ਜਾਣ, ਉਹਦੀ ਪੀੜ, ਉਹਦੀ ਚੀਜ਼ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਹੂੰ ਬਿਲਕੁਲ।
ਇਹ ਅੰਦਾਜ਼ੇ ਦਾ ਅਹਿਸਾਸ ਕਿਧਰੇ ਕੇਂਦਰ ਨੂੰ ਹੋਣਾ ਚਾਹੀਦਾ ਕਿ ਪੰਜਾਬ ਨੂੰ ਫੌਰੀ ਮਦਦ ਦੀ ਲੋੜ ਹੈ। ਤੁਸੀਂ ਗਿਰਦਾਵਰੀਆਂ ਕਰਾਉਂਦੇ ਰਹੋ, ਤੁਸੀਂ ਮੀਟਿੰਗਾਂ ਕਰਦੇ ਰਹੋ, ਤੁਸੀਂ ਡਿਸਕਸ਼ਨਾਂ ਕਰਦੇ ਰਹੋ ਕਿ ਪੰਜਾਬ ਨੂੰ ਪੈਸਾ ਆਇਆ ਸੀ, ਉਹ ਕਿੱਧਰ ਗਿਆ, ਲੱਗਿਆ ਨਹੀਂ ਲੱਗਿਆ।
ਜੀ ਜੀ।
ਪੰਜਾਬ ਲਗਾਤਾਰ ਇਹ ਕਹਿ ਰਿਹਾ ਕਿ ਸੱਠ ਹਜ਼ਾਰ ਕਰੋੜ ਰੁਪਇਆ ਤਾਂ ਸਾਡਾ ਪਹਿਲਾਂ ਦਾ ਹੀ ਪਿਆ ਜਿਹੜਾ ਅਜੇ ਤੱਕ ਨਹੀਂ ਮਿਲਿਆ। ਉਹ ਕਹਿੰਦੇ ਜੀ ਪਹਿਲਾਂ ਹਿਸਾਬ ਕਿਤਾਬ ਦਿਓ। ਕਿਰਪਾ ਕਰਕੇ ਸਾਰੇ ਪੰਜਾਬੀ ਕਹਿੰਦੇ ਆ ਕਿ ਹਿਸਾਬ ਕਿਤਾਬ ਬਾਅਦ ਚ ਕਰਦੇ ਰਹੋ, ਪੰਜਾਬ ਤੁਹਾਡਾ ਆਪਣਾ, ਤੁਸੀਂ ਆਪ ਕਹਿੰਦੇ ਹੋ ਕਿ ਪੰਜਾਬ ਤੁਹਾਡਾ ਆਪਣਾ ਹੈ।
ਹੂੰ
ਤਾਂ ਪੰਜਾਬ ਨੂੰ ਇਸ ਵੇਲੇ ਬਚਾਉਣ ਦੀ ਜ਼ਰੂਰਤ ਹੈ। ਪੰਜਾਬ ਦੀ ਬਿਪਤਾ ਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ ਕਿਸ ਕਦਰ ਆਫਤ ਹੋਈ ਹੈ।
ਜੀ ਜੀ।
ਤੁਸੀਂ ਜੇਕਰ ਇਸ ਗੱਲ ਦਾ ਜ਼ਿਕਰ ਕਰਨ ਲੱਗੋ ਕਿ ਕਿੰਨੀ ਵੱਡੀ ਆਫਤ ਹੈ ਪੰਜਾਬੀ ਦੇ ਉੱਤੇ ਪਈ ਹੈ, ਤਾਂ ਆਪਾਂ ਬਹੁਤ ਲੰਬਾ ਸਮਾਂ ਇਸ ਗੱਲ ਦਾ ਜ਼ਿਕਰ ਕਰ ਸਕਦੇ ਹਾਂ। ਪਰ ਜਦੋਂ ਸਾਰੀਆਂ ਗੱਲਾਂ ਦੀ ਇੱਕੋ ਗੱਲ ਹੈ ਕਿ ਪੰਜਾਬ ਇਸ ਵੇਲੇ ਬਹੁਤ ਵੱਡੇ ਸੰਕਟ, ਜਿੱਡਾ ਵੱਡਾ ਸੰਕਟ ਕਹਿ ਦਈਏ ਉਹਦੇ ਚੋਂ ਲੰਘ ਰਿਹਾ। ਆਪਾਂ ਗੱਲ ਕਰੀਏ ਵੱਖ-ਵੱਖ ਸੰਪਰਦਾਵਾਂ, ਦੁਨੀਆ ਭਰ 'ਚ ਬੈਠੇ ਲੋਕ ਪੰਜਾਬੀਆਂ ਲਈ ਦੁਆ ਕਰ ਰਹੇ ਆ, ਪੰਜਾਬੀ ਲਈ ਰਾਹਤ ਮੰਗ ਰਹੇ, ਤੇ ਕੇਂਦਰ ਜੀ ਦੀ ਜ਼ਿੰਮੇਵਾਰੀ ਬਣਦੀ ਹੈ ਉਸ ਨੂੰ ਫੌਰੀ ਤੌਰ ਤੇ ਅੱਗੇ ਆਉਣਾ ਚਾਹੀਦਾ।
ਜੀ ਜੀ ਜੀ।
ਪੰਜਾਬੀ ਦੇਖ ਰਹੇ ਆ ਇਸ ਗੱਲ ਦੇ ਲਈ।
ਦੇਰ ਤੋਂ ਬਾਅਦ ਮਦਦ ਕੀਤੀ ਜਾਣੀ ਇੱਦਾਂ ਹੀ ਹੈ ਜਿੱਦਾਂ ਵੀਹ ਤੀਹ ਸਾਲ ਤੋਂ ਬਾਅਦ ਕਿਸੇ ਨੂੰ ਨਿਆਂ ਤੇ ਇਨਸਾਫ ਮਿਲੇ, ਉਹ ਕੈਸਾ ਇਨਸਾਫ ਮਿਲਿਆ, ਕੈਸਾ ਨਾ ਮਿਲਿਆ। ਜੀ
ਸਿੱਧੂ ਸਾਹਿਬ, ਦੂਜੇ ਪਾਸੇ ਗੱਲ ਨੌਜਵਾਨੀ ਦੀ ਕਰੀਏ ਤਾਂ ਨੌਜਵਾਨੀ ਨੇ ਬਹੁਤ ਅੱਗੇ ਹੋ ਕੇ ਪੰਜਾਬ ਦੀ ਮਦਦ ਕੀਤੀ ਹੈ। ਪੰਜਾਬ ਦੇ ਨੌਜਵਾਨ ਪੰਜਾਬ ਦੇ ਨਾਲ ਖੜੇ ਨੇ। ਅਕਸਰ ਇਲਜ਼ਾਮ ਲੱਗਦੇ ਨੇ ਕਿ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਰੁੜ ਗਈ ਹੈ, ਪੰਜਾਬ ਦੇ ਸਾਰੇ ਨੌਜਵਾਨ ਬਾਹਰ ਚਲੇ ਗਏ ਨੇ, ਇੱਥੇ ਕਿਸੇ ਨੇ ਬਚਣਾ ਨਹੀਂ, ਬਜ਼ੁਰਗ ਰਹਿ ਜਾਣਗੇ। ਪਰ ਨਹੀਂ, ਜਿਸ ਤਰ੍ਹਾਂ ਦਾ ਵਰਤਾਰਾ ਦੇਖਿਆ, ਜੋ ਕੁਝ ਇਸ ਵਾਰ ਅੱਖੀਂ ਵੇਖਣ ਨੂੰ ਮਿਲਿਆ, ਉਸ ਨੂੰ ਵੇਖ ਕੇ ਲੱਗਦਾ ਕਿ ਨਹੀਂ, ਜਿੰਨੀ ਢਹਿੰਦੀ ਕਲਾ ਪੰਜਾਬ ਦੀ ਕੀਤੀ ਜਾ ਰਹੀ ਹੈ, ਹਾਲੇ ਵੀ ਪੰਜਾਬ ਬਹੁਤ ਚੜ੍ਹਦੀ ਕਲਾ 'ਚ ਹੈ, ਕਿਉਂਕਿ ਐਸਜੀਪੀਸੀ ਵੀ ਲਗਾਤਾਰ ਨਾਲ ਲੱਗੀ ਹੋਈ ਹੈ, ਜਿਸ ਦਾ ਵੇਰਵਾ ਅੱਜ ਪ੍ਰਧਾਨ ਧਾਮੀ ਹੋਰਾਂ ਨੇ ਵੀ ਸਾਂਝਾ ਕੀਤਾ।
ਬਿਲਕੁਲ, ਬਹੁਤ ਅਹਿਮ ਸਵਾਲ ਹੈ। ਆਪਾਂ ਪੰਜਾਬ ਦੇ ਐਂਗਲ ਤੋਂ ਜੇ ਗੱਲ ਕਰੀਏ, ਇਸ ਵੇਲੇ ਜਿੱਦਾਂ ਹੜ੍ਹਾਂ ਦੇ ਸੰਕਟ ਦਾ ਸਾਹਮਣਾ ਕਰ ਰਿਹਾ ਪੰਜਾਬ ਔਰ ਜਿੱਦਾਂ ਕੋਸ਼ਿਸ਼ ਕਰ ਰਿਹਾ ਕਿ ਤਬਾਹੀ ਚੋਂ ਬਾਹਰ ਆਉਣ ਦੀ, ਉਹਦੇ ਜਿਹੜਾ ਪੰਜਾਬ ਦਾ ਜਿਹੜਾ ਨੌਜਵਾਨ ਆ ਉਹਨਾਂ ਵੱਲੋਂ ਬਹੁਤ ਵੱਡੀ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ।
ਹੂੰ ਬਿਲਕੁਲ।
ਮੈਂ ਜੇ ਕਹਾਂ ਕਿ ਇਸ ਦੌਰ ਦੇ ਵਿੱਚ ਹੜ੍ਹਾਂ ਦੇ ਵਿੱਚ ਪੰਜਾਬੀ ਜਿਹੜਾ ਨੌਜਵਾਨ ਆ ਉਹ ਨਾਇਕ ਬਣ ਕੇ ਉੱਭਰਿਆ।
ਹੂੰ
ਕਿਧਰੇ ਉਹ ਕਿਸ਼ਤੀਆਂ 'ਚ ਦੌੜ ਰਹੇ ਹੈ, ਕਿਧਰੇ ਲੰਗਰ ਵੰਡ ਰਹੇ ਹੈ, ਕਿਧਰੇ ਟਰੈਕਟਰ ਚਲਾ ਰਹੇ ਹੈ, ਕਿਧਰੇ ਬੰਨਾਂ ਉੱਤੇ ਖੜੇ ਹੈ, ਕਿਧਰੇ ਲੋਕਾਂ ਨੂੰ ਰਸਤੇ ਦਿਖਾ ਰਹੇ ਹੈ। ਕਮਾਲ ਦੀ ਉਹ ਨੌਜਵਾਨ ਜਿਹੜਾ ਪੰਜਾਬ ਦਾ ਚਿਤਵਿਆ ਗਿਆ ਸੀ ਕਿ ਜੀ ਉੜਤਾ ਪੰਜਾਬ, ਉੜਤਾ ਪੰਜਾਬ ਨਹੀਂ ਹੈ ਤਾਂ ਪੰਜਾਬ ਦੇ ਹਿੱਤਾਂ ਲਈ, ਪੰਜਾਬੀਆਂ ਲਈ, ਮਾਨਵਤਾ ਲਈ ਲੜਨ ਵਾਲਾ ਪੰਜਾਬ ਹੈ। ਅੱਜ ਦਾ ਨੌਜਵਾਨ ਇਸ ਦੀ ਤਸਵੀਰ ਪੇਸ਼ ਕਰ ਰਿਹਾ। ਕਿੰਨੇ ਹੀ ਨੌਜਵਾਨ ਹੈ ਜਿਹੜੇ ਮੈਂ ਦੇਖ ਰਿਹਾ ਕਿ ਹੜ੍ਹਾਂ 'ਚ ਬੜੇ ਖਤਰਨਾਕ ਥਾਵਾਂ ਤੇ ਉਹ ਕਿਸ਼ਤੀਆਂ ਲੈ ਕੇ ਜਾਂਦੇ ਆ। ਮੈਂ ਇੱਕ ਨੌਜਵਾਨ ਨੂੰ ਸੁਣ ਰਿਹਾ ਸੀਗਾ ਇੱਥੇ ਨੂਰਪੁਰ ਬੇਦੀ ਵੱਲ ਉਸ ਪਾਸੇ ਵੱਲ ਅੱਗੇ ਜਾ ਕੇ ਜਿਹੜਾ ਹੈਗਾ, ਕੋਈ ਕਿਸ ਕਦਰ ਉਸਦੇ ਸਾਥੀ ਜਿਹੜੇ ਹੈਗੇ ਆ ਉਹ ਸੁਲਤਾਨਪੁਰ ਲੋਧੀ ਗਏ ਵੇ ਆ, ਕੋਈ ਅੱਗੇ ਜਾ ਕੇ ਤਰਨ ਤਾਰਨ ਵੱਲ ਗਏ ਵੇ ਆ, ਇੱਥੇ ਗੁਰਦਾਸਪੁਰ ਦੇ ਖੇਤਰਾਂ, ਜਾਣੀ ਮਾਲਵੇ ਦੇ ਨੌਜਵਾਨ ਉੱਠ ਕੇ ਕੋਈ ਤਰਨ ਤਾਰਨ ਤੁਰਿਆ ਫਿਰਦਾ, ਕੋਈ ਸੁਲਤਾਨਪੁਰ ਲੋਧੀ ਤੁਰਿਆ ਫਿਰਦਾ, ਕੋਈ ਕਿਧਰੇ। ਉਹ ਬਹੁਤ ਸਾਰੇ ਜਦੋਂ ਉੱਥੇ ਮੈਂ ਸਵਾਲ ਜਵਾਬ ਦੇਖਿਆ, ਉਹ ਕਹਿੰਦੇ ਜੀ ਅਸੀਂ ਕਿਸੇ ਨੇ ਪੁੱਛਿਆ, ਕਹਿੰਦੇ ਅਸੀਂ ਜਾਣਦੇ ਹੀ ਨਹੀਂ ਇਹਨਾਂ ਬਾਰੇ ਕਿ ਕਿੱਥੋਂ ਆਏ ਆ। ਜਾਣੀ ਕਿ ਸੈਲਾਬ, ਇੱਕ ਹੜ੍ਹ ਆ ਗਿਆ ਅੱਗੇ ਨੌਜਵਾਨਾਂ ਦਾ, ਜਿਹੜਾ ਕਿ ਆਪਣਾ ਹੀ ਕੋਈ ਪਹਿਚਾਣ ਨਹੀਂ ਦੱਸ ਰਿਹਾ, ਉਹ ਪੰਜਾਬ ਨੂੰ ਬਚਾਉਣ ਲਈ ਅੱਗੇ ਆ ਰਿਹਾ ਔਰ ਛਾਏ ਪਏ ਆ ਪੰਜਾਬ ਦੇ ਉੱਤੇ।
ਹੂੰ
ਇਸੇ ਕਰਕੇ ਜਿਹੜਾ ਹੁਣ ਸਾਰਾ ਕੁਝ ਵਰਤਾਰਾ ਹੈ, ਇਹ ਕਿਹਾ ਜਾ ਰਿਹਾ ਬਹੁਤ ਸਾਰੇ ਜਿਹੜੇ ਚਾਹੇ ਵੱਖ ਵੱਖ ਖੇਤਰਾਂ ਨਾਲ ਜੁੜੀਆਂ ਵੱਡੀਆਂ ਹਸਤੀਆਂ ਉਹ ਰਹਿ ਨਹੀਂ ਸਕਦੇ ਪੰਜਾਬ ਦੇ ਨੌਜਵਾਨਾਂ ਦੀ ਉਸ ਤਰ੍ਹਾਂ ਤੇ ਸ਼ਲਾਘਾ ਕਰੇ ਬਗੈਰ।
ਹੂੰ
ਕਿਹਾ ਜਾ ਰਿਹਾ ਕਿ ਪੰਜਾਬੀ ਜਿਹੜੇ ਹੈਗੇ ਨੌਜਵਾਨਾਂ ਦਾ ਜਦੋਂ ਜ਼ਿਕਰ ਕਰਦੇ ਆ, ਉਹ ਕਹਿੰਦੇ ਕਿ ਸਾਡੀ ਇੱਕ ਬਹੁਤ ਵੱਡੀ ਇਹ ਜਿਹੜੀ ਹੈਗੀ ਹੈ ਇਸ ਵੇਲੇ ਆਸਥਾ ਕਹਿ ਲਈਏ, ਸਾਡਾ ਭਵਿੱਖ ਹੈ।
ਜੀ
ਅੱਜ ਜਿੱਥੇ ਕਹਿੰਦੇ ਹੜ੍ਹ ਦੇ ਵਿੱਚ ਅਸੀਂ ਜੂਝ ਰਹੇ ਹਾਂ, ਉੱਥੇ ਸਾਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਸਾਡੀ ਅਗਲੀ ਪੀੜ੍ਹੀ ਕਿਸ ਕਦਰ ਮਾਨਵਤਾ ਦੀ ਸੇਵਾ ਕਰਨ ਵਾਲੀ ਹੈ।
ਹੂੰ ਜੀ ਜੀ
ਇਹ ਤਾਂ ਕਹਿੰਦੇ ਦੁਨੀਆ ਭਰ ਜਾ ਕੇ ਸੇਵਾ ਕਰਦੇ ਤੇ ਉਹਨਾਂ ਦੇ ਆਪਣੇ ਘਰ ਚ ਉਹਨਾਂ ਦੇ ਗੁਰੂ ਘਰ ਰੁੜ ਰਹੇ ਹੈ, ਉਹਨਾਂ ਦੇ ਘਰਾਂ ਨੂੰ ਖਤਰਾ, ਉਹਨਾਂ ਦੇ ਮਾਂ-ਬਾਪ ਨੂੰ ਖਤਰਾ, ਉਹਨਾਂ ਦੇ ਪਰਿਵਾਰਾਂ ਨੂੰ ਖਤਰਾ, ਤੇ ਉਹ ਜੂਝਣਗੇ ਕਿਉਂ ਨਹੀਂ? ਥਾਂ ਥਾਂ ਖੜੇ ਆ ਪੰਜਾਬੀ ਨੌਜਵਾਨ।
ਜੀ ਜੀ
ਸੋ ਮੈਂ ਠੀਕ ਹੀ ਕਿਹਾ ਕਿ ਨਾਇਕ ਬਣ ਕੇ ਉੱਭਰਿਆ ਪੰਜਾਬ ਦਾ ਨੌਜਵਾਨ ਇਸ ਹੜ੍ਹ ਦੀ ਸਥਿਤੀ ਦੇ ਵਿੱਚ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ ਬਿਲਕੁਲ, ਸਿੱਧੂ ਸਾਹਿਬ ਦੇ ਕਹਿਣ ਦੇ ਮੁਤਾਬਕ ਜਿਸ ਤਰ੍ਹਾਂ ਦਾ ਰਿਸਪੌਂਸ ਇਸ ਵਾਰ ਵੇਖਿਆ ਗਿਆ ਹੈ ਪੰਜਾਬੀਆਂ ਦੇ ਵੱਲੋਂ, ਕਿਉਂਕਿ ਅਕਸਰ ਫਿਲਮਾਂ ਬਣਦੀਆਂ ਨੇ, ਜਿਹੜੀਆਂ ਫਿਲਮਾਂ ਦੇ ਵਿੱਚ ਜਿਹੜੇ ਪੰਜਾਬੀ ਪੋਰਟਰੇ ਕੀਤੇ ਗਏ ਨੇ, ਜਿਹੜੇ ਵਿਖਾਏ ਗਏ ਨੇ, ਇਹ ਉਹ ਪੰਜਾਬੀ ਨਹੀਂ ਹੈ। ਅਸਲ ਪੰਜਾਬ, ਪੰਜਾਬੀਅਤ ਤੇ ਪੰਜਾਬ ਦੇ ਨੌਜਵਾਨ ਇਹ ਨੇ ਜਿਹੜੇ ਹੁਣ ਤੁਹਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਦਿਖ ਰਹੇ ਨੇ ਤੇ ਲੋਕਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ। ਸੋ ਬਹੁਤ ਵੱਡੇ ਪੱਧਰ ਦੇ ਉੱਪਰ ਇਹਨਾਂ ਦੀ ਸ਼ਲਾਘਾ ਵੀ ਹੋ ਰਹੀ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਇਹਨਾਂ ਨੇ ਉਹ ਖੱਟਿਆ ਜਿਹੜਾ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ ਕਿ ਪੰਜਾਬੀਆਂ ਦੇ ਜਿਹੜੇ ਨਾਮ ਨੇ, ਪੰਜਾਬ ਦੀ ਨੌਜਵਾਨੀ ਦਾ ਨਾਮ ਹੈ, ਉਹ ਖਰਾਬ ਹੋ ਰਿਹਾ ਸੀ। ਸੋ ਉਸ ਤਸਵੀਰ ਨੂੰ ਦਿਨਾਂ ਦੇ ਵਿੱਚ ਹੀ ਬਦਲ ਕੇ ਰੱਖ ਦਿੱਤਾ ਇਹਨਾਂ ਨੌਜਵਾਨਾਂ ਨੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।